ਦਰਸ਼ਕੋ, ਇਹ Paan Singh tomar ਜੀ ਦਾ ਘਰ ਆ। Paan Singh tomar ਬਾਗੀ ਹੋਇਆ ਚੰਬਲ ਦੇ ਵਿੱਚ ਜੀ, ਇਸ ਕਰਕੇ ਕਿਉਂਕਿ ਉਹ ਸਰਕਾਰ ਦੀਆਂ ਨੀਤੀਆਂ ਤੋਂ ਤੰਗ ਸੀ, ਕਿਸੇ ਨੇ ਸਾਥ ਨਹੀਂ ਸੀ ਦਿੱਤਾ, ਇਸ ਕਰਕੇ ਇਸ ਇਲਾਕੇ 'ਚ ਵੀ ਬਹੁਤ ਜ਼ਿਆਦਾ ਇੱਜ਼ਤ ਕਰਦੇ ਆ। ਮਤਲਬ ਫੌਜ ਪ੍ਰਤੀ, ਖੇਡਾਂ ਪ੍ਰਤੀ ਇੱਕ ਸਨਮਾਨਿਤ ਖਿਡਾਰੀ ਵੀ ਸੀ। ਲੋਕ ਤਾਂ ਡਕੈਤ ਆਖਦੇ ਆ, ਪਰ ਇੱਕ ਇੱਜ਼ਤਦਾਰ ਖਿਡਾਰੀ ਵੀ ਸੀ, ਜਿਹਨੇ ਕਦੇ ਵੀ ਨਹੀਂ ਸੀ ਸੋਚਿਆ ਕਿ ਮੈਂ ਇਸ ਤਰੀਕੇ ਨਾਲ ਡਕੈਤ ਬਣੂੰਗਾ, ਬਾਗੀ ਹੋਊਂਗਾ। ਉਹਨੇ ਆਪਦੇ ਮੁੰਡਿਆਂ ਨੂੰ ਵੀ ਫੌਜ, ਮੁੰਡੇ ਨੂੰ ਵੀ ਫੌਜ 'ਚ ਭਰਤੀ ਕਰਾਇਆ ਸੀ, ਜਿਹੜਾ ਕਿ ਗੋਪੀ ਵੀਰੇ, ਕਿਹੜੇ ਏਰੀਏ 'ਚ ਮੁੰਡਾ ਸੂਬੇਦਾਰ? ਬਬੀਨਾ ਵਾਲੇ ਪਾਸੇ। ਗੋਪੀ ਵੀਰੇ ਸਾਨੂੰ ਇੱਥੇ ਲੈ ਕੇ ਆਇਆ। ਗੋਪੀ ਵੀਰੇ, ਧੰਨਵਾਦ ਤੁਹਾਡਾ ਵੀ ਤਹਿ ਦਿਲੋਂ, ਹਨਾ। ਤੇ ਨਾਲ ਮਾਮਾ ਜੀ ਅੰਗਰੇਜ਼ ਸਿੰਘ। ਤਾਂ ਤੁਹਾਨੂੰ ਮੈਂ ਦੱਸਦਾ, ਇਹ ਪੁਰਾਣਾ ਘਰ ਉਹਨਾਂ ਦੇ ਹੱਥਾਂ ਦਾ ਹੀ ਬਣਿਆ ਹੋਇਆ ਵਾ, Paan Singh tomar. ਬਿਦੋਸਾ ਪਿੰਡ ਆ ਕਿਹੜਾ ਇਹ? ਲਿਪਾ ਬਡੋਸਾ ਪਿੰਡ ਆ ਇਹ, ਮੁਰੈਨਾ ਜ਼ਿਲ੍ਹੇ ਦੇ ਵਿੱਚ, ਮੱਧ ਪ੍ਰਦੇਸ਼ 'ਚ ਆ ਗਿਆ। ਗੇਟ ਵਗੈਰਾ ਉਹਨਾਂ ਦੇ ਹੱਥ ਦੇ ਹੀ ਬਣੇ ਹੋਏ ਆ। ਆਜੋ ਇੱਧਰਲੇ ਪਾਸੇ। ਆਹ ਦੇਖਿਆ, ਇਹ ਪੁਰਾਣਾ ਘਰ ਆ ਉਸ ਸਮੇਂ ਦਾ ਹੀ, ਤੇ ਇਹਦੀ ਫੁੱਲ ਵੀਡੀਓ ਆਪਾਂ YouTube, Facebook ਤੇ ਵੀ ਪਾਵਾਂਗੇ। ਆਹ ਇਦੂ ਗਾਂਹ ਐਂਟਰੀ ਇੱਥੇ ਗਾਂਹ ਜਾਂਦੀ ਸੀ, ਇੱਥੋਂ ਹੀ ਫਰਾਰ ਹੋਇਆ ਸੀਗਾ। Paan Singh tomar ਦਾ ਜਨਮ 19